ਇੱਕ ਬੇਨਤੀ ਆ ਵੀ ਆਪਣਾ ਪੰਜਾਬ, ਜਿਵੇਂ ਆਪਾਂ ਜਾਣਦੇ ਆ ਵੀ ਸਾਰੇ ਹੀ ਮੁੰਡੇ, ਜਿੰਨੇ ਵੀ ਅੱਜ ਕੱਲ੍ਹ ਮੁੰਡੇ ਕੁੜੀਆਂ ਬਾਹਰ ਦਾ ਵੀਜ਼ਾ ਲਵਾਉਣ ਜਾਂ 2 ਨੰਬਰ ਦੇ ਵਿੱਚ ਬਾਹਰ ਜਾ ਰਹੇ ਆ, ਤੇ ਏਜੰਟਾਂ ਦੇ, ਜਿਵੇਂ ਆਪਾਂ ਨਸ਼ਿਆਂ ਦੇ ਉੱਤੇ ਕਿਹਾ ਵੀ ਜਿਹੜਾ ਬੰਦਾ ਨਸ਼ੇ ਵੇਚਦਾ ਜਾਂ ਉਹਦੀ ਜ਼ਮੀਨ ਕੁਰਕ ਕਰਕੇ ਸਰਕਾਰ ਦੇ ਨਾਂ ਲਵਾਈ ਜਾਵੇ, ਇਸ ਤਰ੍ਹਾਂ ਹੀ ਜਿਹੜੇ ਏਜੰਟ ਆ ਲੋਕਾਂ ਦੀਆਂ ਪੈਲੀਆਂ ਵਿਕਾ ਕੇ, ਲੋਕਾਂ ਦੇ ਘਰ ਵਿਕਾ ਕੇ, ਉਹਨਾਂ ਨੂੰ ਲਾਲਚ ਦੇ ਕੇ ਵੀ ਤੁਹਾਨੂੰ ਅਸੀਂ ਬਾਹਰ ਭੇਜਾਂਗੇ, ਤੇ ਉਹ ਬਾਹਰ ਨਾ ਭੇਜਣ ਦੇ ਬਾਵਜੂਦ ਉਹ ਬਾਅਦ ਚ ਨਾ ਤਾਂ ਉਹਨਾਂ ਦੇ ਕਈਆਂ ਦੇ ਤੇ ਬੱਚੇ ਬਹੁਤ, ਤੁਹਾਨੂੰ ਪਤਾ, ਨੁਕਸਾਨੇ ਗਏ ਆ, ਮਰ ਗਏ ਆ, ਤੇ ਜਿਹੜੇ ਕੋਈ ਨਹੀਂ ਬਾਹਰ ਪਹੁੰਚ ਸਕਦਾ, ਨਾ ਤਾਂ ਉਹਨਾਂ ਨੂੰ ਬਾਅਦ ਚ ਪੈਸੇ ਮਿਲਦੇ ਆ, ਉਹ ਆਪਦੇ ਘਰੋਂ ਬਾਹਰੋਂ ਵੀ ਜਾਂਦੇ ਰਹਿੰਦੇ ਆ ਤੇ ਬੱਚੇ ਵੀ ਉਹਨਾਂ ਦੇ ਡਿਪਰੈਸ਼ਨ ਚ ਆਉਂਦੇ ਆ ਜਾਂ ਫਿਰ ਕੋਈ ਨਸ਼ਾ ਕਰਦਾ। ਪਰਿਵਾਰ ਵੀ ਅੱਜ ਬਹੁਤ ਲੋਕਾਂ ਦੇ ਦੁਖੀ ਆ। ਇਹਨਾਂ ਦੇ ਕੋਈ ਜ਼ਰੂਰ ਪਾਲਿਸੀ ਬਣਾ ਕੇ ਇਹਨਾਂ ਲੋਕਾਂ ਦੀ ਜਿਹੜੀ ਜਾਇਦਾਦ ਆ, ਉਹ ਏਜੰਟਾਂ ਦੀ ਕੁਰਕ ਕੀਤੀ ਜਾਵੇ ਤੇ ਸਰਕਾਰ ਨੂੰ ਇਹ ਤੇ ਪੂਰਾ ਗੌਰ ਕਰਨਾ ਚਾਹੀਦਾ। ਪੰਜਾਬ ਦਾ ਬਹੁਤ ਵੱਡਾ ਮਸਲਾ ਹੈ ਇਸ ਚੀਜ਼ ਦਾ।
Thank you. Bajwa ji.
ਮਿਹਰਬਾਨੀ ਸਪੀਕਰ ਸਾਹਿਬ, ਸਾਡੇ ਵੱਲ ਵੀ ਤੁਹਾਡਾ ਧਿਆਨ ਆਇਆ। ਬੇਨਤੀ ਮੇਰੀ ਇਸ ਤਰ੍ਹਾਂ ਸਰ ਕਿ
ਤੁਸੀਂ ਦੂਜੀ ਵਾਰ ਬੋਲੇ ਜ਼ੀਰੋ ਆਵਰ 'ਚ, ਧਿਆਨ ਤਾਂ ਮਾਰਾ ਤੁਹਾਡੇ ਵੱਲ ਹੀ ਹੈ ਜੀ। ਪਲੀਜ਼।
ਕਿੱਥੇ ਜੀ? ਉਹ ਤਾਂ ਕੁਐਸਚਨ ਸੀ, it wasn't zero ਅੱਛਾ ਚਲੋ, ਛੱਡ ਲਈਏ ਇਸ ਗੱਲ ਨੂੰ।
No, no, no.
ਬੇਨਤੀ ਮੇਰੀ ਇਸ ਤਰ੍ਹਾਂ ਜੀ ਕਿ ਪੰਜਾਬ ਦੀ ਸਮੁੱਚੀ ਕਿਸਾਨੀ ਬਾਰਡਰਾਂ ਤੇ ਬੈਠੀ, ਉਹਨਾਂ ਦੀ ਸਾਰਿਆਂ ਨਾਲੋਂ ਵੱਡੀ ਡਿਮਾਂਡ ਅੱਜ ਦੇ ਦਿਨ ਸੈਂਟਰ ਦੀ ਸਰਕਾਰ ਤੋਂ, ਪਿਛਲੇ 3-4 ਸਾਲ ਤੋਂ ਸਾਰੀ ਮੂਵਮੈਂਟ ਮਿਨੀਮਮ ਸਪੋਰਟ ਪ੍ਰਾਈਸ ਦੀ। ਬੀਜੇਪੀ ਤੋਂ ਕਿਸੇ ਨੂੰ ਆਸ ਉਮੀਦ ਕੋਈ, ਸਾਨੂੰ ਕੋਈ ਆਸ ਉਮੀਦ ਨਹੀਂ ਕਿ ਸੈਂਟਰ ਦੀ ਸਰਕਾਰ ਕਿਸਾਨਾਂ ਨੂੰ ਹੱਕ ਦੇ। ਤੁਹਾਡੇ ਆਪਣੇ ਆਕਾ ਕੇਜਰੀਵਾਲ ਸਾਹਿਬ ਨੇ, ਮਾਨ ਸਾਹਿਬ ਨੇ ਤੇ ਸਾਡੀ ਛੋਟੀ ਭੈਣ ਬੀਬੀ ਗਗਨ ਅਨਮੋਲ ਜੀ ਨੇ, ਅਨਮੋਲ ਗਗਨ ਜੀ ਨੇ ਇਸ ਗੱਲ ਦਾ ਵਾਅਦਾ ਕੀਤਾ ਸੀ ਕਿ ਜੇ ਸੈਂਟਰ ਵਾਲੇ MSP ਨਹੀਂ ਦੇਣਗੇ ਮਿਨੀਮਮ ਸਪੋਰਟ ਪ੍ਰਾਈਸ 22-23 ਫਸਲਾਂ ਤੇ, ਅਸੀਂ ਦੇਵਾਂਗੇ। ਹੁਣੇ ਕੱਲ੍ਹ ਹੀ ਬਜਟ ਜਿਹੜਾ ਪ੍ਰੈਜ਼ੈਂਟ ਕੀਤਾ ਫਾਈਨੈਂਸ ਮਿਨਿਸਟਰ ਸਾਹਿਬ ਨੇ, ਉਹਦੇ ਵਿੱਚ ਕੋਈ ਇਸ ਕਿਸਮ ਦੀ ਪ੍ਰਪੋਜ਼ਲ ਨਹੀਂ, ਕੋਈ ਪੈਸਾ ਨਹੀਂ ਰੱਖਿਆ ਗਿਆ ਕਿ ਜੇ ਸੈਂਟਰ ਨਹੀਂ ਪੈਸੇ ਦੇਗੀ, ਅਸੀਂ ਤੁਹਾਨੂੰ ਮਿਨੀਮਮ ਸਪੋਰਟ ਪ੍ਰਾਈਸ ਦੇਵਾਂਗੇ। ਭਾਵੇਂ ਤੁਸੀਂ ਇੱਕ ਮੂੰਗ ਤੇ ਦਿੱਤੀ ਸੀ, ਉਹ ਵੀ 90% ਮੂੰਗ ਜਿਹੜੀ ਹੈ ਪ੍ਰਾਈਵੇਟ ਏਜੰਸੀਆਂ ਨੇ ਖਰੀਦੀ, ਉਹ ਵੀ ਘੱਟ ਰੇਟ ਤੇ ਖਰੀਦੀ। ਮੇਰੀ ਗੁਜ਼ਾਰਿਸ਼ ਗਵਰਨਮੈਂਟ ਨੂੰ ਹੈ, for the betterment of agriculture, ਕਿਉਂਕਿ ਇਹ ਕਿਸਾਨੀ ਆਧਾਰਿਤ ਸੂਬਾ ਹੈ, ਕਿਸਾਨਾਂ ਦੀ ਬਿਹਤਰੀ ਵਾਸਤੇ ਸੈਂਟਰ ਤੋਂ ਸਾਨੂੰ ਆਸ ਉਮੀਦ ਕੋਈ ਨਹੀਂ, ਉੱਥੋਂ ਤੇ ਵੱਜ ਰਹੀਆਂ ਗੋਲੀਆਂ ਸਾਨੂੰ, ਬੰਦੇ ਫੱਟੜ ਹੋ ਰਹੇ। ਮੇਰੀ ਬੇਨਤੀ ਹੈ ਅੱਜ ਦੀ ਸਰਕਾਰ ਕੋਲੋਂ, ਅਸੀਂ ਜੁਆਇੰਟਲੀ ਸਾਰਾ ਹਾਊਸ ਅਪੀਲ ਕਰਦਾ ਚੀਫ ਮਿਨਿਸਟਰ ਸਾਹਿਬ ਨੂੰ, ਚੀਫ ਮਿਨਿਸਟਰ ਸਾਹਿਬ ਦਿਆਨਤਦਾਰੀ ਵਿਖਾਓ, ਜਦੋਂ ਰਿਪਲਾਈ ਕਰਨਾ ਫਾਈਨੈਂਸ ਮਿਨਿਸਟਰ ਸਾਹਿਬ ਨੇ, ਇਹ ਇਸ ਗੱਲ ਦਾ ਯਕੀਨ ਦਿਵਾਉਣ ਕਿ 23 ਦੀਆਂ 23 ਫਸਲਾਂ ਜਿਹੜੀਆਂ ਹੈ ਉਹਨਾਂ ਤੇ MSP centre ਨਹੀਂ ਦੇਗੀ ਤੇ ਅਸੀਂ ਦੇਵਾਂਗੇ, ਅਸੀਂ ਖਰੀਦ ਕਰਾਂਗੇ। ਜੇ ਕੋਈ ਵਪਾਰੀ MSP ਦੀ ਪ੍ਰਾਈਸ ਤੋਂ ਥੱਲੇ ਰੇਟ ਦਿੰਦਾ ਹੈ। ਤੇ ਜਿਸ ਤਰ੍ਹਾਂ ਪਿਛਲੀ ਕਾਂਗਰਸ ਗਵਰਨਮੈਂਟ ਨੇ ਇੱਥੇ ਚੇਂਜਸ ਲੈ ਕੇ ਆਂਦੀਆਂ ਸੀ ਕਿ ਅਸੀਂ 3 ਸਾਲ ਕੈਦ ਕਰਾਂਗੇ ਉਸ ਨੂੰ ਜਿਹੜਾ ਮਿਨੀਮਮ ਸਪੋਰਟ ਪ੍ਰਾਈਸ ਤੇ ਨਹੀਂ ਖਰੀਦੇਗਾ, ਤਾਂ ਉਹੀ ਸਾਰੀਆਂ ਚੀਜ਼ਾਂ ਫਾਈਨੈਂਸ ਮਿਨਿਸਟਰ ਆਪਣੇ ਬਜਟ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਆਏ। ਇਹ ਅਸੀਂ ਅਸ਼ੋਰੈਂਸ ਅੱਜ ਤੁਹਾਡੇ ਤੋਂ ਮੰਗ ਕਰ ਰਹੇ ਹਾਂ ਤੇ ਡਿਮਾਂਡ ਕਰ।
Thank you.